ਦੋ ਮਿੰਟ ਰਹਿ ਗਏ, ਟਾਈਮ ਬਹੁਤ ਹੋ ਗਿਆ।
ਬਾਣੀ ਹੋਏ ਪੱਟਾਂ ਦੇ ਵਾਰਾਂ ਵਿੱਚ ਲਿਖ ਕੇ।
ਠਾਕੁਰ ਤੁਮ ਸਰਨਾਈ ਆਇਆ, ਠਾਕੁਰ ਤੁਮ ਸਰਨਾਈ ਆਇਆ, ਠਾਕੁਰ ਤੁਮ ਸਰਨਾਈ ਆਇਆ, ਠਾਕੁਰ ਤੁਮ ਸਰਨਾਈ ਆਇਆ। ਉਤਰ ਗਇਓ ਮੇਰੇ ਮਨ ਕਾ ਸੰਸਾਰ, ਉਤਰ ਗਇਓ ਮੇਰੇ ਮਨ ਕਾ ਸੰਸਾਰ। ਸਰਨਾਈ ਆਇਆ ਜੀ ਮੈਂ ਤੇਰੀ ਸ਼ਰਨਾਈ ਆਇਆ ਜੀ ਮੈਂ ਤੇਰੀ ਸ਼ਰਨਾਈ। ਅਨ ਬੋਲਤ ਮੇਰੀ ਬਿਰਥਾ ਜਾਣੀ, ਅਨ ਬੋਲਤ ਮੇਰੀ ਬਿਰਥਾ ਜਾਣੀ, ਅਨ ਬੋਲਤ ਮੇਰੀ ਬਿਰਥਾ ਜਾਣੀ, ਅਨ ਆਪਣਾ ਨਾਮ ਜਪਾਇਆ ਜੀ ਮੈਂ ਤੇਰੀ ਸਰਨਾਈ ਆਇਆ ਜੀ ਮੈਂ ਤੇਰੀ ਸਰਨਾਈ ਆਇਆ ਜੀ ਮੈਂ ਤੇਰੀ ਸਰਨਾਈ ਆਇਆ ਜੀ ਮੈਂ ਤੇਰੀ ਸਰਨਾਈ। ਦੁਖ ਨਾਥੇ ਸੁਖ ਸਾਜ ਸਮਾਏ, ਦੁਖ ਨਾਥੇ ਸੁਖ ਸਾਜ ਸਮਾਏ, ਦੁਖ ਨਾਥੇ ਸੁਖ ਸਾਜ ਸਮਾਏ, ਦੁਖ ਨਾਥੇ ਸੁਖ ਸਾਜ ਸਮਾਏ। ਆਨੰਦ ਆਨੰਦ ਗੁਣ ਗਾਇਆ ਜੀ ਮੈਂ ਤੇਰੀ ਸਰਨਾਈ ਆਇਆ ਜੀ ਮੈਂ ਤੇਰੀ ਸਰਨਾਈ ਆਇਆ ਜੀ ਮੈਂ ਤੇਰੀ ਸਰਨਾਈ ਆਇਆ।
ਆਪਾਂ ਥੋੜੇ ਗਾਂਹ ਹੀ ਰਹਿੰਦੇ।
ਧਾਰੇ ਬਜੂ ਪਰੇ ਤੋਂ ਧਾਰੇ ਬਾਵਨ ਭਾਰੀ ਉਤਾਰੇ ਉਹ ਤਾਂ ਕਰਕੇ ਨੇ ਜਿਨ੍ਹਾਂ ਨੂੰ ਦਰਸ਼ਨ ਹੋ ਗਏ ਤੇਰੇ, ਉਹ ਤਾਂ ਕਰਕੇ ਨੇ ਜਿਨ੍ਹਾਂ ਨੂੰ ਦਰਸ਼ਨ ਹੋ ਗਏ ਤੇਰੇ, ਉਹ ਤਾਂ ਕਰਕੇ ਨੇ ਜਿਨ੍ਹਾਂ ਨੂੰ ਦਰਸ਼ਨ ਹੋ ਗਏ ਤੇਰੇ, ਉਹ ਤਾਂ ਕਰਕੇ ਨੇ ਜਿਨ੍ਹਾਂ ਨੂੰ ਦਰਸ਼ਨ ਹੋ ਗਏ ਤੇਰੇ। ਨਾਨਕ ਦਾਸ ਤੇਰੀ ਸ਼ਰਨਾਈ, ਨਾਨਕ ਦਾਸ ਤੇਰੀ ਸ਼ਰਨਾਈ, ਨਾਨਕ ਨਾਮ ਤੇਰੀ ਸ਼ਰਨਾਈ, ਨਾਨਕ ਨਾਮ ਤੇਰੀ ਸ਼ਰਨਾਈ, ਨਾਨਕ ਦਾਸ ਤੇਰੀ ਸ਼ਰਨਾਈ, ਨਾਨਕ ਦਾਸ ਤੇਰੀ ਸ਼ਰਨਾਈ, ਨਾਨਕ ਨਾਮ ਤੇਰੀ ਸ਼ਰਨਾਈ, ਨਾਨਕ ਨਾਮ ਤੇਰੀ ਸ਼ਰਨਾਈ। ਸਦਾ ਸਦਾ ਬਲਹਾਰੇ ਉਹ ਤਾਂ ਕਰ ਗਏ ਨੇ ਜਿਨ੍ਹਾਂ ਨੂੰ ਦਰਸ਼ਨ ਹੋ ਗਏ ਤੇਰੇ, ਉਹ ਤਾਂ ਕਰ ਗਏ ਨੇ ਜਿਨ੍ਹਾਂ ਨੂੰ ਦਰਸ਼ਨ ਹੋ ਗਏ ਤੇਰੇ, ਉਹ ਤਾਂ ਕਰ ਗਏ ਨੇ ਜਿਨ੍ਹਾਂ ਨੂੰ ਦਰਸ਼ਨ ਹੋ ਗਏ ਤੇਰੇ, ਉਹ ਤਾਂ ਕਰ ਗਏ ਨੇ ਜਿਨ੍ਹਾਂ ਨੂੰ ਦਰਸ਼ਨ ਹੋ ਗਏ ਤੇਰੇ, ਉਹ ਤਾਂ ਕਰ ਗਏ ਨੇ ਜਿਨ੍ਹਾਂ ਨੂੰ ਦਰਸ਼ਨ ਹੋ ਗਏ ਤੇਰੇ, ਉਹ ਤਾਂ ਕਰ ਗਏ ਨੇ ਜਿਨ੍ਹਾਂ ਨੂੰ ਦਰਸ਼ਨ ਹੋ ਗਏ ਤੇਰੇ, ਉਹ ਤਾਂ ਕਰ ਗਏ ਨੇ ਜਿਨ੍ਹਾਂ ਨੂੰ ਦਰਸ਼ਨ ਹੋ ਗਏ ਤੇਰੇ, ਉਹ ਤਾਂ ਕਰ ਗਏ ਨੇ ਜਿਨ੍ਹਾਂ ਨੂੰ ਦਰਸ਼ਨ ਹੋ ਗਏ ਤੇਰੇ, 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 ਉਹ ਤਾਂ ਕਰ ਗਏ ਨੇ ਜਿਨ੍ਹਾਂ ਨੂੰ ਦਰਸ਼ਨ ਹੋ ਗਏ ਤੇਰੇ, ਉਹ ਤਾਂ ਕਰ ਗਏ ਨੇ ਜਿਨ੍ਹਾਂ ਨੂੰ ਦਰਸ਼ਨ ਹੋ ਗਏ ਤੇਰੇ, ਉਹ ਤਾਂ ਕਰ ਗਏ ਨੇ ਜਿਨ੍ਹਾਂ ਨੂੰ ਦਰਸ਼ਨ ਹੋ ਗਏ ਤੇਰੇ, ਉਹ ਤਾਂ ਕਰ ਗਏ ਨੇ ਜਿਨ੍ਹਾਂ ਨੂੰ ਦਰਸ਼ਨ ਹੋ ਗਏ ਤੇਰੇ।
ਬਣਾਈ ਨਾ ਵੀਡੀਓ ਸਾਰੀ, ਮੈਂ ਮੈਂ ਇੱਥੇ ਕਰ ਲੂੰ, ਮੈਂ
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਅੱਜ ਸ਼ਹੀਦੀ ਦਿਹਾੜਾ ਮਨਾ ਰਹੇ ਆ, ਕਿਸ ਸੰਯੋਗ ਦੇ ਨਾਲ ਮਨਾ ਰਹੇ ਆ, ਕਿਸ ਨਗਰ ਦੇ ਵਿੱਚ?
ਵਾਹਿਗੁਰੂ ਜੀ, ਇਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਸਾਲਾਨਾ ਸ਼ਹੀਦੀ ਜੋੜ ਮੇਲਾ ਜਿਹੜਾ, ਇਹ ਸ਼ਹੀਦੀ ਦਿਹਾੜਾ ਜਿਹੜਾ, ਇਹ ਨਗਰ ਵਿੱਚ ਬਹੁਤ ਪੁਰਾਤਨ ਤੋਂ ਚਿਰ ਤੋਂ, ਬੜੇ ਚਿਰ ਤੋਂ, ਲੰਮੇ ਚਿਰ ਤੋਂ ਮਨਾਇਆ ਜਾਂਦਾ ਵਾ। ਇਸ ਸਾਲ ਵੀ ਨਗਰ ਵਿੱਚ ਗੁਰੂ ਸਾਹਿਬ ਨੇ ਕਿਰਪਾ ਕੀਤੀ, ਨਗਰ ਤੁੰਗ ਇਹ ਜਿਹੜਾ ਵਾ, ਇਹਦੇ ਵਿੱਚ ਬੜੇ ਲੰਮੇ ਸਮੇਂ ਤੋਂ ਇਹ ਦਿਨ ਜਿਹੜਾ ਮਨਾਇਆ ਜਾਂਦਾ ਵਾ। ਇਲਾਕੇ ਦੇ ਸਹਿਯੋਗ ਨਾਲ, ਨਗਰ ਦੇ ਸਹਿਯੋਗ ਨਾਲ ਇਹ ਸ਼ਹੀਦੀ ਦਿਹਾੜਾ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਮਨਾਉਂਦੇ। ਪਿੰਡ ਦੇ ਲੋਕ ਸਾਰੇ ਰਲ ਮਿਲ ਕੇ, ਜੋ ਨਗਰ ਦੇ ਵਿੱਚ ਜੀਵ ਆ, ਬੱਚਿਆਂ ਤੱਕ, ਬਜ਼ੁਰਗਾਂ ਤੱਕ, ਸਾਰੇ ਜੋੜ ਮੇਲੇ 'ਚ ਸੇਵਾ ਕਰਦੇ, ਤਨ ਨਾਲ, ਮਨ ਨਾਲ, ਧਨ ਨਾਲ, ਬਹੁਤ ਉਤਸ਼ਾਹ ਨਾਲ ਸੇਵਾ ਕਰਦੇ ਆ। ਤੇ ਅੱਜ ਗੁਰੂ ਮਹਾਰਾਜ ਦੀ ਕਿਰਪਾ ਅਨੁਸਾਰ ਕੱਲ੍ਹ ਤੋਂ ਲੈ ਕੇ ਚਾਰ ਅਖੰਡ ਪਾਠ ਸਾਹਿਬ ਜਿਹੜੇ ਆਰੰਭ ਹੋਏ ਆ ਤੇ ਅੱਜ ਨਗਰ ਵਿੱਚ ਨਗਰ ਕੀਰਤਨ ਜਿਹੜਾ ਪਰਿਕਰਮਾ ਗੁਰੂ ਮਹਾਰਾਜ ਦੀਆਂ ਕਰਨੀਆਂ, ਨਗਰ ਕੀਰਤਨ ਕੱਢਿਆ ਜਾਣਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਸ਼ਹੀਦੀ ਜੋੜ ਮੇਲੇ ਦੇ ਸੰਬੰਧ ਵਿੱਚ, ਤੇ ਸਾਰੀਆਂ ਸੰਗਤਾਂ ਬਹੁਤ ਵੱਧ ਚੜ੍ਹ ਕੇ ਸਹਿਯੋਗ ਦਿੰਦੀਆਂ, ਬੜੇ ਪ੍ਰੇਮ ਉਤਸ਼ਾਹ ਨਾਲ ਸੇਵਾ ਕਰਦੀਆਂ। ਬਹੁਤ ਨਗਰ ਭਾਗਾਂ ਵਾਲਾ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਦਿਨ ਮਨਾਉਂਦੇ ਆ। ਤੇਗ ਬਹਾਦਰ ਸਿਮਰਿਏ ਘਰ ਨੌ ਨਿਧਿ ਆਵੇ ਧਾਏ, ਸਭ ਥਾਈਂ ਹੋਏ ਸਹਾਇ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਸ਼ਹੀਦੀ ਜਿਹੜਾ ਇਹ ਦਿਹਾੜਾ ਵਾ ਤਿੰਨ ਸੌ ਪੰਜਾਹ ਸਾਲਾ ਇਹ ਮਨਾਇਆ ਜਾ ਰਿਹਾ ਇਸ ਨਗਰ ਵਿੱਚ। ਭਾਈ ਦਿਆਲਾ ਜੀ ਦਾ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਦਿਹਾੜਾ, ਭਾਈ ਮਤੀ ਦਾਸ ਤੇ ਭਾਈ ਸਤੀ ਦਾਸ ਜੀ ਦਾ ਸ਼ਹੀਦੀ ਦਿਹਾੜਾ ਜਿਹੜਾ ਤਿੰਨ ਸੌ ਪੰਜਾਹ ਸਾਲਾ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਤਿੰਨ ਸੌ ਪੰਜਾਹ ਸਾਲਾ ਗੁਰਗੱਦੀ ਦਿਵਸ ਜਿਹੜਾ ਇਹ ਇਹ ਨਗਰ ਵੱਲੋਂ ਮਨਾਇਆ ਜਾ ਰਿਹਾ, ਪਿੰਡ ਤੁੰਗਾ ਵੱਲੋਂ ਇਲਾਕੇ ਦੇ ਨਾਲ ਰਲ ਕੇ ਮਿਲ ਕੇ ਸਾਰੀਆਂ ਸੰਗਤਾਂ ਜਿਹੜੀਆਂ ਸੇਵਾ ਕਰ ਰਹੀਆਂ। ਬਹੁਤ ਭਾਗਾਂ ਵਾਲਾ ਇਹ ਨਗਰ ਆ ਜਿਨ੍ਹਾਂ ਨੂੰ ਇਹ ਗੁਰੂ ਨੇ ਕਿਰਪਾ ਕੀਤੀ ਆ। ਇੱਕ ਹੋਰ ਬਚਨ ਆ ਵੀ ਇਹ ਨਗਰ ਆ ਜਿਹੜਾ ਗੁਰੂ ਰਾਮਦਾਸ ਦੇ ਵਰ ਦੇ ਨਾਲ ਵਸਿਆ ਵਾ, ਚੌਥੇ ਪਾਤਸ਼ਾਹ ਦੇ ਵਰ ਦੇ ਨਾਲ ਇਹ ਵਸਿਆ ਵਾ ਪਿੰਡ ਤੁੰਗ ਜਿਹੜਾ। ਬੜੀ ਗੁਰੂਆਂ ਦੀ ਇੱਥੇ ਕਿਰਪਾ ਇਸ ਨਗਰ ਵਿੱਚ ਤੇ ਸਾਰਾ ਨਗਰ ਰਲ ਮਿਲ ਕੇ ਜਿਹੜਾ ਸੇਵਾ ਕਰਦਾ। ਗੁਰੂ ਮਹਾਰਾਜ ਸਾਰਿਆਂ ਦੀ ਹਾਜ਼ਰੀ ਪ੍ਰਵਾਨ ਕਰੇ ਤੇ ਆਪਦੇ ਦਰ ਘਰ ਦੀ ਪ੍ਰੀਤ ਬਖਸ਼ੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਕਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ।